ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇ ਦੇ ਹਵਾਲੇ ਕਰ ਦੇਣ ਜਾਂ।
ਜਿਹੜੇ ਲੋਕ ਭੈਣ ਇੱਥੇ ਇਸ ਟਾਈਮ, ਭੈਣ, ਜਿਹੜੇ ਲੋਕ ਤੁਹਾਨੂੰ
ਮਾਪਿਓ ਦਾ ਇਕਲੌਤਾ ਪੁੱਤ ਦੀਪਕ, 11 ਸਾਲ ਦਾ ਇਹ ਬੱਚਾ ਜੋ ਕਿ 6ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ। ਮਾਪਿਓ ਸੀ ਜਿਹੜੇ ਉਹ ਲੁਧਿਆਣੇ ਵਿੱਚ ਰਹਿੰਦੇ ਸੀ ਅਤੇ ਉਸਦੇ ਪਿਤਾ ਡਰਾਈਵਰੀ ਦਾ ਕੰਮ ਕਰਦੇ ਸੀ। ਉਸਦੀ ਮਾਂ ਦਾ ਇਸ ਸਮੇਂ ਰੋ ਰੋ ਕੇ ਮਾੜਾ ਹਾਲ ਹੈ, ਅੱਖਾਂ ਸੁੱਜ ਚੁੱਕੀਆਂ ਨੇ, ਲਾਲ ਅੱਖਾਂ ਦੇ ਨਾਲ ਰੋਂਦੀ ਹੋਈ ਮਾਂ ਆਖ ਰਹੀ ਹੈ ਕਿ ਮੇਰੇ ਪੁੱਤ ਦਾ ਜੇਕਰ ਕਿਸੇ ਨੂੰ ਕੁਝ ਵੀ ਪਤਾ ਲੱਗਦਾ ਹੈ ਤਾਂ ਉਸ ਨੂੰ ਉਹ ਜਾਣਕਾਰੀ ਦਿੱਤੀ ਜਾਵੇ। ਦੱਸ ਦਈਏ ਤੁਹਾਨੂੰ ਕਿ ਗੁਰਦਾਸ ਨੰਗਲ ਦੇ ਵਿੱਚ ਦਾਦੇ ਦੇ ਬਿਮਾਰ ਹੋਣ ਕਰਕੇ ਇਸ 11 ਸਾਲ ਦੇ ਬੱਚੇ ਨੂੰ ਦੇਖ ਰੇਖ ਦੇ ਲਈ ਗੁਰਦਾਸਪੁਰ ਦੇ ਪਿੰਡ ਦੇ ਵਿੱਚ ਮਾਪਿਆਂ ਨੇ ਹੀ ਛੱਡਿਆ ਸੀ। ਘਰ ਦੇ ਵਿੱਚ ਦਾਦਾ, ਤਾਇਆ ਅਤੇ 11 ਸਾਲ ਦਾ ਇਹ ਬੱਚਾ ਰਹਿ ਰਹੇ ਸੀ, ਪਰ ਬੀਤੇ ਦਿਨੀ ਇਹ ਬੱਚਾ ਟਿਊਸ਼ਨ ਦੇ ਲਈ ਘਰੋਂ ਨਿਕਲਿਆ, ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦਾ ਦਿਖਾਈ ਦਿੱਤਾ, ਪਰ ਉਸ ਦੇ ਅੱਗੇ ਜਾ ਕੇ ਉਹ ਗਾਇਬ ਹੋ ਗਿਆ। ਰਾਹਗੀਰਾਂ ਦੇ ਵੱਲੋਂ ਪਤਾ ਲੱਗਿਆ ਕਿ ਇੱਕ ਪੁਲਿਸ ਮੁਲਾਜ਼ਮ ਤੋਂ ਉਸਨੇ ਲਿਫਟ ਵੀ ਲਈ ਅਤੇ ਉਸ ਨੂੰ ਕਿਹਾ ਕਿ ਮੇਰੇ ਪਿਤਾ ਇੰਤਜ਼ਾਰ ਕਰ ਰਹੇ ਨੇ, ਜਿਸ ਦੇ ਚਲਦੇ ਹੋਏ ਉਹ ਸ਼ਹਿਰ ਦੇ ਅੱਡੇ ਤੇ ਜਾਣਾ ਚਾਹੁੰਦਾ ਹੈ। ਪੁਲਿਸ ਮੁਲਾਜ਼ਮ ਤੋਂ ਲਿਫਟ ਲੈਣ ਤੋਂ ਬਾਅਦ ਇਹ ਵੀ ਪਤਾ ਲੱਗਦਾ ਹੈ ਕਿ ਉਸ ਦੀ ਜੇਬ ਦੇ ਵਿੱਚ 500 ਰੁਪਏ ਸੀ ਅਤੇ ਉਸ ਨੇ ਰਾਹ ਦੇ ਵਿੱਚ ਬਰਗਰ ਵੀ ਖਾਧਾ। ਉਹ ਬਰਗਰ ਵਾਲਾ ਉਸ ਨੂੰ ਜਾਣਦਾ ਸੀ ਕਿਉਂਕਿ ਅਕਸਰ ਹੀ ਉਸ ਦੇ ਕੋਲ ਉਹ ਖਾਣ ਪੀਣ ਜਾਂਦਾ ਹੁੰਦਾ ਸੀ। ਪਰ ਇਹ ਮੁੰਡਾ ਉਸ ਤੋਂ ਬਾਅਦ ਕਿੱਥੇ ਗਿਆ, ਹੁਣ ਤੱਕ ਉਸ ਦਾ ਕੁਝ ਵੀ ਪਤਾ ਨਹੀਂ। ਮਾਂ ਦੱਸਦੀ ਹੈ ਕਿ ਅੱਜ ਤੱਕ ਇਹ ਬੱਚਾ ਇੱਕ ਦਿਨ ਵੀ ਘਰ ਤੋਂ ਬਾਹਰ ਨਹੀਂ ਰਿਹਾ ਤੇ ਹੁਣ ਇਹ 14 ਤਰੀਕ ਦਾ ਟਿਊਸ਼ਨ ਤੇ ਗਿਆ ਤੇ ਹੁਣ ਤੱਕ ਇਸ ਦੇ ਬਾਬਤ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਮਾਂ ਰੋ ਰੋ ਕੇ ਲੋਕਾਂ ਦੇ ਅੱਗੇ ਦੁਹਾਈ ਪਾ ਰਹੀ ਹੈ, ਗੁਹਾਰ ਲਗਾ ਰਹੀ ਹੈ ਕਿ ਉਸ ਦੇ ਬੱਚੇ ਦੀ ਜਾਣਕਾਰੀ ਉਸ ਤੱਕ ਪਹੁੰਚਾ ਦਿੱਤੀ ਜਾਵੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਮਾਂ ਇਹ ਵੀ ਆਖ ਰਹੀ ਸੀ ਤਾਂ ਕਿ ਹਰੇਕ ਦੇ ਕੋਲ ਇਸ ਬੱਚੇ ਦੀ ਤਸਵੀਰ ਪਹੁੰਚ ਜਾਵੇ, ਘਰ ਦੇ ਹਾਲਾਤ ਪਹੁੰਚ ਜਾਣ ਤੇ ਕਿਹੜੇ ਹਾਲਾਤਾਂ ਦੇ ਵਿੱਚ ਇਹ ਬੱਚਾ ਘਰ ਤੋਂ ਗਾਇਬ ਹੋਇਆ ਉਹ ਵੀ ਪਤਾ ਲੱਗ ਜਾਵੇ। ਉਮੀਦ ਇਹੀ ਕੀਤੀ ਜਾ ਰਹੀ ਹੈ ਕਿ ਇਹ 11 ਸਾਲ ਦਾ ਦੀਪਕ, ਜੋ ਕਿ 6ਵੀਂ ਜਮਾਤ ਦਾ ਵਿਦਿਆਰਥੀ ਹੈ, ਛੇਤੀ ਹੀ ਆਪਣੇ ਘਰ ਮੁੜ ਆਵੇਗਾ, ਕਿਉਂਕਿ ਇਹ ਵੀ ਆਖਿਆ ਜਾ ਰਿਹਾ ਹੈ ਕਿ ਹੋ ਸਕਦਾ ਉਹ ਲੁਧਿਆਣੇ ਗਿਆ ਹੋਵੇ। ਮਾਪਿਓ ਲੁਧਿਆਣੇ ਰਹਿ ਰਹੇ ਸੀ ਤੇ ਇੱਧਰ ਦਾਦੇ ਦੀ ਦੇਖ ਰੇਖ ਦੇ ਲਈ ਉਸ ਨੂੰ ਗੁਰਦਾਸਪੁਰ ਦੇ ਵਿੱਚ ਛੱਡਿਆ ਸੀ। ਪਰਿਵਾਰਕ ਮੈਂਬਰਾਂ ਦੀ ਇਹ ਅਪੀਲ ਕਿ ਇਸ ਬੱਚੇ ਦੀ ਭਾਲ ਕੀਤੀ ਜਾਵੇ, ਜਿਸ ਦਾ ਨਾਮ ਦੀਪਕ ਹੈ, ਇਕਲੌਤਾ ਪੁੱਤ ਇਹ ਮਾਂ ਦਾ। ਅਤੇ ਇਸ ਮਗਰੋਂ ਮਾਪਿਓ ਹੋਰ ਕੀ ਕੁਝ ਦੱਸ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਤੁਹਾਡੇ ਅੱਗੇ ਹੱਥ ਜੋੜ-ਜੋੜ ਕੇ ਲੋਕਾਂ ਦੇ ਸਾਹਮਣੇ ਮਿੰਨਤਾਂ ਤਰਲੇ ਕਰ ਰਹੇ ਨੇ ਕਿ ਉਹਨਾਂ ਦੇ ਬੱਚੇ ਦੇ ਬਾਰੇ ਜੇਕਰ ਕੋਈ ਵੀ ਜਾਣਕਾਰੀ ਹੈ ਤਾਂ ਉਹਨਾਂ ਤੱਕ ਪਹੁੰਚਾਈ ਜਾਵੇ। ਸੁਣਦੇ ਹਾਂ।
ਏਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਉਹ ਸਾਰੀ ਰਾਤ ਬੀਤ ਗਈ, ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਵਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਦੀ ਅਸੀਂ ਸਵੇਰ ਨੂੰ ਸਾਡੇ ਪਹੁੰਚ ਗਏ, 3:30 ਵਜੇ ਤੁਰ ਪਏ ਰਾਤ ਦੇ, 8 ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਜਦੋਂ ਬੱਚੇ ਨੂੰ ਤੁਸੀਂ ਮਿਲਦੇ ਕਰਦੇ ਸੀ, ਬੱਚਾ ਹੱਸਦਾ ਖੇਡਦਾ ਸੀ?
ਹਾਂਜੀ।
ਬੱਚਾ ਤੁਹਾਡੇ ਕੋਲ ਸੋਚਦਾ ਹੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਪਸ ਨਾ ਪਰਤਾ ਹੋਵੇ।
ਪਤਾ ਨਹੀਂ, ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇ ਦੇ ਹਵਾਲੇ ਕਰ ਦੇਣ ਜਾਂ।
ਜਿਹੜੇ ਲੋਕ ਭੈਣ ਦੇ ਇਸ ਟਾਈਮ ਅੱਥਰੂ, ਭੈਣ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ, ਕਿਤੇ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਉਹਨਾਂ ਨੂੰ ਹਵਾਲੇ ਕਰ ਦਿਓ, ਸੰਪਰਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਖਬਰ ਨੂੰ।
ਹੈਲੋ, ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ, ਪਰ ਵਾਪਸ ਨਹੀਂ ਪਰਤਿਆ ਹੈਗਾ। ਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮੇਰੇ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਿਰ ਤੇ, ਕਿਤੇ ਬੱਸ ਸਟੈਂਡ ਤੇ, ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤੇ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਆ ਤੇ ਪਰੇਸ਼ਾਨ ਆ ਜੀ। ਸਾਨੂੰ ਸੋਝ ਨਹੀਂ ਰਿਹਾ ਵੀ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਵੀ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
ਸੋਨੂੰ ਜੀ, 14 ਤਰੀਕ ਨੂੰ ਕਿੰਨੇ ਕੁ ਵਜੇ ਗਿਆ ਸੀ?
14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ।
ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ?
ਘਰਦਿਆਂ ਨੂੰ 7 ਕੁ ਵਜੇ, 7-8 ਵਜੇ ਪਤਾ ਲੱਗਾ ਸ਼ਾਮ ਨੂੰ।
ਤੇ ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਉਸ ਟਾਈਮ ਲੁਧਿਆਣੇ ਸੀ।
ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਉਹਨਾਂ ਨੇ?
ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ, 8:15 ਵਜੇ ਫੋਨ ਆਇਆ।
ਤੇ ਫਿਰ ਤੁਸੀਂ ਅਗਲੇ ਦਿਨ ਪਹੁੰਚੇ?
ਹਾਂਜੀ, ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ, 3 ਵਜੇ ਘਰੋਂ ਨਿਕਲੇ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ 8:30 ਵਜੇ ਪਿੰਡ ਅਸੀਂ ਪਹੁੰਚ ਗਏ ਆ।
ਤੇ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਤੁਸੀਂ?
15 ਤਰੀਕ ਨੂੰ। ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਹੀ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬੜੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ। ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11 ਕੁ ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ, ਮੰਦਿਰ ਦੇਖ ਲਏ, ਕਿਤੇ ਨਹੀਂ ਦਿਖਾਈ ਦਿੱਤਾ ਤੇ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ।
ਤੇ ਹੁਣ ਤੱਕ ਪੁਲਿਸ ਦੀ ਇਨਕੁਆਇਰੀ ਕਿਵੇਂ ਚੱਲਣ ਡਈ ਹੈ?
ਪੁਲਿਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ। ਅਗਲੇ ਰਾਤ ਦੇ 9-10 ਵਜੇ ਤੱਕ ਇੱਥੇ ਰਹਿੰਦੇ ਨੇ। ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਵਾ, ਚੈੱਕ ਕਰ ਰਹੀਆਂ, ਪੁੱਛਗਿੱਛ, ਪਿੰਡ 'ਚ ਵੀ ਪੁੱਛ ਪੜਤਾਲ ਹੋ ਰਹੀ ਆ, ਗੁਰਦੁਆਰੇ, ਮੰਦਿਰ ਸਭ ਕੋਈ ਮਤਲਬ ਵੀ ਛਾਣਬੀਨ ਕਰ ਰਿਹਾ। ਪੁਲਿਸ ਵਾਲਿਆਂ ਨੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ, ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਉਹਨਾਂ ਦੇ ਅੱਗੇ ਵੀ ਹੱਥ ਜੋੜਦੇ ਆ ਵੀ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ। ਬਹੁਤ ਉਹ ਸਾਡੀ ਮਦਦ ਕਰ ਰਿਹਾ, ਪ੍ਰਸ਼ਾਸਨ ਵੀ ਬਹੁਤ ਮਦਦ ਕਰ ਰਿਹਾ ਇਸ ਟਾਈਮ।
ਸੋਨੂ ਜੀ, ਜਿਸ ਤਰ੍ਹਾਂ ਕਿ ਬੱਚਾ ਗਿਆ ਤੇ ਬਹੁਤ ਸਾਰੇ ਲੋਕੀ ਕਈ ਵੀ ਸਕਦੇ ਬੱਚਾ ਕਿਤੇ ਮੈਂਟਲੀ ਅਪਸੈਟ ਨਹੀਂ ਹੈਗਾ?
ਨਹੀਂ, ਉਹ ਪੜ੍ਹਨ ਲਿਖਣ 'ਚ ਬਹੁਤ ਹੁਸ਼ਿਆਰ ਸੀ, ਉਹ ਛੇਵੀਂ ਕਲਾਸ 'ਚ ਪੜ੍ਹਦਾ ਸੀ।
ਠੀਕ ਆ, ਤੇ ਜਿਸ ਤਰ੍ਹਾਂ ਵੀ ਬੱਚਾ ਗਿਆ ਆ, ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਲੁਧਿਆਣੇ ਰਹਿੰਦੇ ਸੀ, ਕਿਤੇ ਲੁਧਿਆਣੇ ਵੱਲ ਨੂੰ ਤਾਂ ਨਹੀਂ ਗਿਆ?
ਹਾਂਜੀ, ਸਾਨੂੰ ਥੋੜ੍ਹਾ ਕੁ ਖਿਆਲ ਆ ਵੀ ਮਤਲਬ ਵੀ ਉਹਨੂੰ ਦੋ ਤਿੰਨ ਵਾਰੀ ਸਾਡੇ ਨਾਲ ਆਇਆ ਗਿਆ ਵਾ, ਬੱਸ ਦਾ ਪਤਾ ਇੱਧਰ ਨੂੰ ਜਾਂਦਾ। ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ, ਕੰਪਨੀ 'ਚ ਵੀ ਫੋਨ ਕੀਤਾ, ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਉਂਦਾ ਵਾ, ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ। ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ, ਬਾਊ ਦਾ ਵੀ ਆਈ ਜਾ ਰਿਹਾ, ਬਾਕੀ ਮਾਸਟਰਾਂ ਦਾ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਤੁਹਾਡਾ ਇੱਥੇ ਨਹੀਂ ਆਇਆ ਹੈਗਾ। ਤੇ ਉਹ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ, ਮਕਾਨ ਮਾਲਕ ਵੀ, ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗੇ ਅਸੀਂ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ।
ਬੱਚੇ ਦੀ ਉਮਰ ਕਿੰਨੀ ਕੁ ਆ?
ਬੱਚੇ ਦੀ ਉਮਰ 11 ਸਾਲ ਦੀ।
11 ਕੁ ਸਾਲ।
ਹਾਂਜੀ।
ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖ ਰਹੀ ਹੈ, ਇਹਨਾਂ ਨੂੰ ਕੀ ਮੈਸੇਜ ਕਰਨਾ ਚਾਹੋਗੇ?
ਜਨਤਾ ਨੂੰ ਇਹੋ ਮੈਸੇਜ ਦਿੰਦੇ ਹਾਂ ਕਿ ਇਹ ਭੈਣ ਭਰਾ ਨੂੰ ਕਿਤੇ, ਕਿ ਮੈਂ ਵੀ ਡਰਾਈਵਰ ਭਰਾ ਵਾਂ, ਜੇ ਕਿਸੇ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤਾਂ ਚਲੋ ਸਾਡਾ ਬੱਚਾ ਉਹਨੂੰ ਵਾਪਸ ਕੀਤਾ ਜਾਵੇ। ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਚਲੋ ਅਸੀਂ ਕਹਿੰਦੇ ਸਾਡਾ ਬੱਚਾ ਸਾਡੇ ਵਾਪਸ ਆ ਜਾਵੇ।
ਹਾਂ, thank you ਜੀ। ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਘਰੋਂ ਗਿਆ। 15 ਤਰੀਕ ਨੂੰ ਇਹਨਾਂ ਨੇ ਮੈਨੂੰ ਇੰਟੀਮੇਸ਼ਨ ਦਿੱਤੀ 3, 3:30 ਵਜੇ ਦੇ ਨਾਲ। ਅਸੀਂ ਫਿਰ ਇੱਥੇ ਫੌਰਨ ਪਹੁੰਚੇ। ਅਸੀਂ ਇਹਨਾਂ ਦੇ ਆਲੇ ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ, ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ। ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ, ਸਾਰੀਆਂ ਸਰਾਵਾਂ, ਢਾਬੇ, ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਹਾਂ। ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਵੀ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ, ਕਿਉਂਕਿ ਉਹ ਬੱਚੇ ਕੋਲ ਥੋੜ੍ਹੇ ਜਿਹੇ ਪੈਸੇ ਹੀ ਆ, 500 ਰੁਪਈਆ। ਪਹਿਲਾਂ ਇਹਨੇ ਉੱਥੇ ਜਾ ਕੇ ਬਰਗਰ ਖਾਧਾ ਰੇਹੜੀ ਵਾਲੇ ਕੋਲੋਂ, ਫਿਰ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਧਰ ਨੂੰ ਹੋ ਗਿਆ। ਪਰ ਅਸੀਂ ਭਾਲ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ।
ਮੈਮ, ਹੁਣ ਤੱਕ ਦੀ ਜਿਹੜੀ ਇਨਕੁਆਇਰੀ ਤੁਸੀਂ ਕੀਤੀ ਹੈ ਜਾਂ ਸੀਸੀਟੀਵੀ ਫੁਟੇਜ ਦੇ ਵਿੱਚ ਸ਼ਹਿਰ ਨੂੰ ਜਾਂਦਾ ਦੇਖਿਆ ਗਿਆ, ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਉਹਦਾ?
ਹਾਂਜੀ। ਨਹੀਂ, ਅਜੇ ਤੱਕ ਕੋਈ ਨਹੀਂ, ਅਸੀਂ ਦੇਖ ਰਹੇ ਹਾਂ, ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ।
ਮੈਮ, ਜਿਹੜਾ ਬਰਗਰ ਵਾਲਾ ਹੈ, ਉਹ ਕਿੱਥੋਂ ਦਾ ਪਾਇਆ ਗਿਆ?
ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ। ਕਈ ਵਾਰੀ ਉਹ ਪਹਿਲੇ ਗਿਆ ਹੈਗਾ, ਇਸ ਕਰਕੇ ਉਹਨੂੰ ਪਛਾਣ ਸੀ ਇਹਦੀ। ਤਾਂ ਉਹਨੇ ਸਾਨੂੰ, ਅਸੀਂ ਉਹਨਾਂ ਨੂੰ, ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀਆਂ, ਦੀਪਕ ਦੀਆਂ ਦਿਖਾ ਰਹੇ ਹਾਂ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਵਾ।
ਮੈਮ, ਦੱਸਿਆ ਜਾ ਰਿਹਾ ਕਿ ਜਦੋਂ ਗੁਰਦਾਸ ਨੰਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਬੈਠ ਕੇ ਗਿਆ, ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ, ਕਿਸ ਤਰ੍ਹਾਂ?
ਨਹੀਂ, ਉਹ ਮੁਲਾਜ਼ਮ ਇਸ ਪਿੰਡ ਦਾ ਹੀ ਸੀਗਾ। ਉਹਨੇ ਲਿਫਟ ਲਈ, ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ, ਤੇ ਮੈਨੂੰ ਉੱਥੋਂ ਤੱਕ ਲੈ ਜਾਓ। ਉਹਨੇ ਉੱਥੇ ਉਤਾਰਤਾ, ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ, ਉੱਥੋਂ ਉਤਾਰਤਾ ਉਹਨਾਂ ਨੇ।
ਤੇ ਉਸ ਤੋਂ ਅੱਗੇ ਦਾ ਕੋਈ ਕਲੂ?
ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ।
ਮੈਮ, ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਅਨਾਉਂਸਮੈਂਟ
ਹਾਂਜੀ, ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਨਾਉਂਸਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲੇ, ਅਸੀਂ ਉਹਨਾਂ ਨੂੰ ਵੀ ਇੰਟੀਮੇਸ਼ਨ ਦਿੱਤੀ ਹੋਈ ਆ।
ਮੈਮ, ਜਿਵੇਂ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਹੈ ਲੁਧਿਆਣਾ ਦੇ ਵਿੱਚ ਰਹਿੰਦੇ ਸੀ।
ਹਾਂ, ਇਹ ਇੱਥੇ ਨਹੀਂ ਸੀ ਘਰ। ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦੇ ਤਾਇਆ ਜੀ ਜਿਹੜੇ ਦਿਹਾੜੀ ਕਰਦੇ, ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਦ ਉਹਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਘਰ ਨਹੀਂ ਹੈਗਾ। ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ, ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ। ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ, ਉੱਥੇ ਕੰਮ ਕਰ ਰਹੇ ਆ। ਇਹ ਸਿਰਫ ਤਿੰਨ ਮੈਂਬਰ ਹੀ ਘਰ 'ਚ ਰਹਿ ਰਹੇ ਸੀਗੇ।
ਮੈਮ, ਜਿਵੇਂ ਕਿ ਇੱਕ ਹਾਈ ਅਲਰਟ ਦੇ ਵਿੱਚ ਜਿਹੜਾ ਆ ਲੁਧਿਆਣਾ ਪੁਲਿਸ ਨੂੰ ਕੋਈ ਅਲਰਟ ਕੀਤਾ, ਕਿਉਂਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਕੂਚ ਕਰ ਗਿਆ ਹੋਵੇ?
ਨਹੀਂ, ਇਹ ਇਹਨਾਂ ਨੇ ਜਿੱਥੇ ਆਂਢ ਗੁਆਂਢ ਜਾਂ ਜਿੱਥੇ ਕੰਮ ਕਰਦੇ, ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣਾ ਫੋਨ ਦਿੱਤਾ ਹੋਇਆ ਵੀ ਜੇ ਉਹ ਬਾਈ ਦੀ ਵੇ ਆਉਂਦਾ ਤਾਂ ਸਾਨੂੰ ਉਸੇ ਵੇਲੇ ਇੰਟੀਮੇਸ਼ਨ ਦੇਣ ਉਹ।
ਤੇ ਮੈਮ, ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ, ਤਾਂ ਅਗਲੀ ਕਾਰਵਾਈ ਅਸੀਂ ਅਜੇ ਕਰ ਰਹੇ ਹਾਂ, ਲੱਭ ਰਹੇ ਹਾਂ। ਹੁਣ ਦੇਖਦੇ ਹਾਂ ਆਪਾਂ ਉਹਨੂੰ, ਉਹਦੇ ਇਸ਼ਤਿਹਾਰ ਵਗੈਰਾ ਹੋਰ ਛਾਪ ਕੇ ਬੱਸ ਸਟੈਂਡ, ਰੇਲਵੇ ਸਟੇਸ਼ਨਾਂ ਤੇ ਹੋਰਨਾਂ ਤੇ ਜਿਹੜੇ ਅਸੀਂ ਉਹ ਲਾ ਰਹੇ ਹਾਂ।
Thank.